ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ Punjab Fact ਦੇ ਉੱਤੇ। ਸੋ ਦੋਸਤੋ, ਅੱਜ ਗੱਲ ਕਰਾਂਗੇ ਖਾੜਕੂਵਾਦ ਵੇਲੇ ਖਾੜਕੂ ਰਹੇ ਬਲਬੀਰ ਸਿੰਘ ਹੁਸ਼ਿਆਰਪੁਰ ਹੋਰਾਂ ਬਾਰੇ। ਸੋ ਵੀਡੀਓ ਬੜੀ ਕਮਾਲ ਦੀ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰਨਾ। ਭਾਊ ਦਲਜੀਤ ਸਿੰਘ ਲਿਖਦੇ ਨੇ, ਕਹਿੰਦੇ ਵੀ ਇਹਨਾਂ ਦੀ ਉਮਰ ਉਸ ਵਕਤ ਮਨਵੀਰ ਸਿੰਘ ਚਹੇੜੂ ਵਾਂਗ ਚੌਵੀ ਪੱਚੀ ਸਾਲ ਸੀ। ਦਰਮਿਆਨਾ ਕੱਦ, ਸਾਵਲਾ ਰੰਗ, ਗਠਿਆ ਹੋਇਆ ਸਰੀਰ। ਇਹ ਸਿੰਘ ਪਿੰਡ ਰਾਏਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ। ਇਹਨਾਂ ਦਾ ਪਰਿਵਾਰ ਪਹਿਲਾਂ ਵੀ ਕੈਨੇਡਾ ਰਹਿੰਦਾ ਸੀ ਤੇ ਹੁਣ ਵੀ ਕੈਨੇਡਾ ਹੀ ਹੈ। ਗੌਰਮੈਂਟ ਕਾਲਜ ਹੁਸ਼ਿਆਰਪੁਰ ਤੋਂ ਇਹਨਾਂ ਨੇ ਪੜ੍ਹਾਈ ਕੀਤੀ। ਉਸ ਵੇਲੇ ਕਾਲਜਾਂ ਦੇ ਨੌਜਵਾਨ ਵਾਂਗ ਵਿਚਰਦੇ ਸਨ ਤੇ ਆਪਣੇ ਇਲਾਕੇ ਵਿੱਚ ਕਾਫੀ ਮਸ਼ਹੂਰ ਸਨ ਇਹ। ਜਦੋਂ darbar sahib ਤੇ ਹਮਲਾ ਹੋਇਆ ਤਾਂ ਸਭ ਕੁਝ ਸਦਾ ਲਈ ਬਦਲ ਗਿਆ ਤੇ ਖਾਲਿਸਤਾਨ ਲਈ ਜੁਝਾਰੂ ਲਹਿਰ ਵਿੱਚ ਮਨਵੀਰ ਸਿੰਘ ਨਾਲ ਸ਼ਾਮਲ ਹੋ ਗਏ ਇਹ। ਇਹ ਬੜੇ ਮਿੱਠੇ ਸੁਭਾਅ ਤੇ ਸਭ ਨੂੰ ਨਾਲ ਲੈ ਕੇ ਤੁਰਨ ਵਾਲੀ ਸ਼ਖਸੀਅਤ ਸੀ। ਬਹੁਤ ਦਲੇਰ ਤੇ ਦ੍ਰਿੜ ਇਰਾਦੇ ਵਾਲਾ ਜੁਝਾਰੂ ਸੀ। ਜ਼ਿੰਦਗੀ ਵਿੱਚ ਬਹੁਤ ਸਬਰ ਤੇ ਸੰਜਮ ਸੀ। ਜਿੱਥੇ ਪਹਿਲਾਂ ਲੜਾਈਆਂ ਤੇ ਮਹਿਫਲਾਂ ਚੱਲਦੀਆਂ ਸਨ, ਹੁਣ ਨਾਮ ਸਿਮਰਨ ਤੇ ਪੰਥ ਲਈ ਗਹਿਰ ਗੰਭੀਰ ਵਿਚਾਰਾਂ ਸਨ। ਸੁਖਦੇਵ ਸਿੰਘ ਸੁੱਖੇ ਦਾ ਕਿਰਦਾਰ ਵੀ ਬਲਬੀਰ ਸਿੰਘ ਵਰਗਾ ਹੀ ਸੀ। ਇੱਕ ਵਾਰ ਸ਼ਾਮ ਚੁਰਾਸੀ ਜ਼ਿਲ੍ਹਾ ਹੁਸ਼ਿਆਰਪੁਰ ਕੋਲ ਕੁਦਰਤੀ ਸੁਖਦੇਵ ਸਿੰਘ, ਚਰਨਜੀਤ ਸਿੰਘ, ਮਥੁਰਾ ਸਿੰਘ, ਬਲਵੀਰ ਸਿੰਘ, ਅਜੀਤਪਾਲ ਸਿੰਘ ਤੇ ਕੁਝ ਹੋਰ ਸਿੰਘ ਅਸੀਂ ਇਕੱਠੇ ਹੋਏ ਅਤੇ ਉੱਥੇ ਖਾਲਿਸਤਾਨ ਦੀ ਪ੍ਰਾਪਤੀ ਬਾਰੇ ਗੱਲਾਂ ਹੋਣ ਲੱਗ ਪਈਆਂ ਕਿ ਕਿਵੇਂ ਬਣੇਗਾ, ਕਦੋਂ ਬਣੇਗਾ, ਕਿਹੋ ਜਿਹਾ ਬਣੇਗਾ, ਸਾਡੇ ਹੁੰਦਿਆਂ ਬਣੇਗਾ ਕਿ ਨਹੀਂ। ਵੱਖ-ਵੱਖ ਤਰ੍ਹਾਂ ਦੀ ਵਿਚਾਰ ਹੋ ਰਹੀ ਸੀ। ਚਰਨਜੀਤ ਸਿੰਘ ਤਲਵੰਡੀ ਆਮ ਤੌਰ ਤੇ ਇਹੋ ਜਿਹੇ ਵਿਚਾਰ ਵਟਾਂਦਰੇ ਦਾ ਸੂਤਰਧਾਰ ਹੁੰਦਾ ਸੀ, ਕਿਉਂਕਿ ਉਸ ਕੋਲ ਬਹੁਤ ਗਿਆਨ ਤੇ ਰਾਜਨੀਤਿਕ ਤਜਰਬਾ ਸੀ। ਉਦੋਂ ਹੋਈ ਲੰਬੀ ਗੱਲਬਾਤ ਵਿੱਚੋਂ ਹੋਰ ਤਾਂ ਬਹੁਤ ਕੁਝ ਯਾਦ ਨਹੀਂ ਹੈਗਾ, ਪਰ ਮੈਨੂੰ ਸੁਖਦੇਵ ਸਿੰਘ ਤੇ ਬਲਬੀਰ ਸਿੰਘ ਦਾ ਇਹ ਪੈਂਤੜਾ ਲੈਣਾ ਯਾਦ ਹੈ ਕਿ ਸਾਡਾ ਸੰਘਰਸ਼ ਸਦੈਵ ਹੈ। ਖਾਲਿਸਤਾਨ ਕਦੋਂ ਬਣਦਾ ਹੈ ਇਹ ਅਹਿਮ ਨਹੀਂ ਹੈਗਾ, ਸਾਡੇ ਲਈ ਤਾਂ ਇਹ ਜੰਗ ਤੇ ਇਹ ਸ਼ਹਾਦਤਾਂ ਅਹਿਮ ਨੇ। ਸਾਨੂੰ ਲੱਗਦਾ ਹੈ ਕਿ ਇਹੀ ਸਭ ਕੁਝ ਹੈ। ਜੇ ਖਾਲਿਸਤਾਨ ਬਣ ਵੀ ਜਾਂਦਾ ਹੈ, ਫਿਰ ਵੀ ਇਹ ਸੰਘਰਸ਼ ਕਿਸੇ ਨਾ ਕਿਸੇ ਰੂਪ ਵਿੱਚ ਜਾਰੀ ਰਹੇਗਾ। ਇਹਨਾਂ ਦੋਹਾਂ ਨੇ ਤਾਂ ਬਹੁਤ ਸਪਸ਼ਟ ਕਿਹਾ ਕਿ ਇਹ ਜੰਗ ਤੇ ਸ਼ਹਾਦਤ ਸਭ ਤੋਂ ਅਹਿਮ ਹੈ। ਮਨਵੀਰ ਸਿੰਘ ਤੇ ਬਲਵੀਰ ਸਿੰਘ ਦੀ ਜੋੜੀ ਸਾਰੀਆਂ ਖਾੜਕੂ ਸਫਾਂ ਵਿੱਚ ਮਸ਼ਹੂਰ ਸੀ। ਦੋਵਾਂ ਦੀ ਬਹੁਤ ਡੂੰਘੀ ਸਮਝ ਤੇ ਦੋਸਤੀ ਸੀ। ਜੋ ਕੁਝ ਮਨਵੀਰ ਸਿੰਘ ਬਾਰੇ ਲਿਖਿਆ ਹੈ, ਉਹ ਸਾਰੀਆਂ ਪ੍ਰਾਪਤੀਆਂ ਵਿੱਚ ਬਲਬੀਰ ਸਿੰਘ ਦੀ ਬਰਾਬਰ ਦੀ ਭੂਮਿਕਾ ਰਹੀ ਸੀ। ਮਨਵੀਰ ਸਿੰਘ ਜਮਾਂਦਰੂ ਆਗੂ ਸੀ ਤੇ ਅੱਗੇ ਹੋ ਕੇ ਕੰਮ ਕਰਦਾ ਸੀ। ਬਲਬੀਰ ਸਿੰਘ ਸਹਿਜ ਤੇ ਗੰਭੀਰ ਸੁਭਾਅ ਦਾ ਸੀ ਤੇ ਪਿੱਛੇ ਰਹਿ ਕੇ ਮਨਵੀਰ ਦੀ ਮਦਦ ਕਰਦਾ ਹੁੰਦਾ ਸੀ। ਇਹ ਉਸ ਦੀ ਪਿੱਠ ਨੂੰ ਸੁਰੱਖਿਅਤ ਰੱਖਦਾ ਸੀ। ਦੋਹਾਂ ਨੇ ਉੱਨੀ ਸੌ ਚੁਰਾਸੀ ਤੋਂ ਬਾਅਦ ਖਾੜਕੂ ਸੰਘਰਸ਼ ਨੂੰ ਦੁਬਾਰਾ ਲਾਮਬੰਦ ਕਰਨ ਲਈ ਦਿਨ ਰਾਤ ਇੱਕ ਕੀਤਾ। ਸਮਾਨ ਦੇ ਪ੍ਰਬੰਧ ਕਰਨ ਤੋਂ ਲੈ ਕੇ ਹਮਲਿਆਂ ਦੀ ਘਾੜਤ ਅਤੇ ਪਿੱਛਾ ਕਰਨ ਤੱਕ ਅਤੇ ਦੂਸਰੇ ਪਾਸੇ ਸਿੱਖ ਸਟੂਡੈਂਟ ਫੈਡਰੇਸ਼ਨ ਅਤੇ ਯੂਨਾਈਟਿਡ ਅਕਾਲੀ ਦਲ ਨੂੰ ਤੋਰਨ ਤੱਕ ਦੋਵੇਂ ਆਗੂ ਸਰਗਰਮ ਰਹੇ। ਜਲੰਧਰ ਤੇ ਹੁਸ਼ਿਆਰਪੁਰ ਵਿੱਚ ਉਹਨਾਂ ਨੇ ਸਾਨੂੰ ਬਹੁਤ ਠਾਰਾਂ ਦਿੱਤੀਆਂ। ਜਦੋਂ ਇਕੱਠੇ ਹੁੰਦੇ ਬਹੁਤ ਚਿਰ ਸੰਘਰਸ਼ ਬਾਰੇ ਵਿਚਾਰਾਂ ਹੁੰਦੀਆਂ ਤੇ ਨਾਲ ਹੀ ਹਾਸਾ ਮਜ਼ਾਕ ਤੇ ਖੇਡਾਂ।
ਇਹ ਦੋਵੇਂ ਕਸਰਤ ਅਤੇ ਖੇਡਾਂ ਦੇ ਬਹੁਤ ਜ਼ਿਆਦਾ ਸ਼ੌਕੀਨ ਸਨ ਅਤੇ ਅਸੀਂ ਵੀ ਇਹਨਾਂ ਨਾਲ ਵਾਲੀਬਾਲ, ਕੈਰਮ ਬੋਰਡ ਅਤੇ ਸ਼ਤਰੰਜ ਵੀ ਖੇਡਣਾ। ਇਹਨਾਂ ਦੋਹਾਂ ਸਿੰਘਾਂ ਵਿੱਚ ਇੱਕ ਬਹੁਤ ਸਿਫਤ ਸੀ ਕਿ ਇਹ ਜਥੇਬੰਦੀ ਦੇ ਸਾਰੇ ਸਿੰਘਾਂ ਦਾ ਬਹੁਤ ਖਿਆਲ ਰੱਖਦੇ ਸਨ। ਉਹਨਾਂ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ। ਅਠਾਰਾਂ ਵਾਲਿਆਂ ਤੇ ਆਮ ਲੋਕਾਈ ਨਾਲ ਇਹਨਾਂ ਦਾ ਵਰਤਾਓ ਬਹੁਤ ਹਲੀਮੀ ਤੇ ਪ੍ਰੇਮ ਵਾਲਾ ਸੀ। ਜਿਹੜੀਆਂ ਵੀ ਅਠਾਰਾਂ ਇਹਨਾਂ ਸਾਨੂੰ ਦਿੱਤੀਆਂ, ਉਹ ਸਾਰੇ ਪਰਿਵਾਰਾਂ ਨਾਲ ਆਪਸ ਵਿੱਚ ਬਹੁਤ ਘੁਲੇ ਮਿਲੇ ਹੋਏ ਸਨ। ਉਸ ਵਕਤ ਅਠਾਰਾਂ ਦਾ ਮਾਹੌਲ ਐਵੇਂ ਹੁੰਦਾ ਸੀ ਜਿਵੇਂ ਅਸੀਂ ਉਸ ਪਰਿਵਾਰ ਦੇ ਖਾਸ ਮਹਿਮਾਨ ਹੋਈਏ। ਸਾਨੂੰ ਫੁੱਲਾਂ ਵਾਂਗ ਰੱਖਣਾ ਤੇ ਹਰ ਤਰ੍ਹਾਂ ਘਰ ਪਰਿਵਾਰ ਵਾਲਾ ਮਾਹੌਲ ਦੇਣ ਦੀ ਕੋਸ਼ਿਸ਼ ਕਰਨੀ। ਖਾੜਕੂ ਸਿੰਘਾਂ ਦੀ ਇਸ ਕਦਰ ਪੰਥ ਵਿੱਚ ਪ੍ਰਵਾਨਗੀ ਸੀ। ਇਕੱਠਿਆਂ nitnem ਕਰਨਾ, ਸਾਡੇ ਲਈ ਅਰਦਾਸ ਕਰਨੀ, ਸਾਨੂੰ ਉਡੀਕਣਾ, ਬੀਬੀਆਂ ਭੈਣਾਂ ਨੇ ਸਾਡੇ ਲਈ ਪਾਠ ਰੱਖੇ ਹੁੰਦੇ ਸਨ ਤੇ ਕਈ ਵਾਰ ਸਾਨੂੰ ਲੱਗਣਾ ਕਿ ਪੰਥ ਜਿੰਨਾ ਪਿਆਰ ਤੇ ਸਤਿਕਾਰ ਦੇ ਰਿਹਾ ਹੈ ਕਿ ਅਸੀਂ ਇਸ ਤੇ ਪੂਰੇ ਉਤਰ ਸਕਾਂਗੇ। ਬਲਬੀਰ ਸਿੰਘ ਬਹੁਤ ਮੁਹਿੰਮਾਂ ਵਿੱਚ ਖੁਦ ਸ਼ਾਮਲ ਹੋਏ ਅਤੇ ਬੜੇ ਚੋਟੀ ਦੇ ਕੰਮ ਕੀਤੇ ਉਹਨਾਂ ਨੇ। ਦੁਆਬੇ ਵਿੱਚ ਇਹਨਾਂ ਸਿੰਘਾਂ ਦੀ ਬਹੁਤ ਮਕਬੂਲੀਅਤ ਤੇ ਸਤਿਕਾਰ ਸੀ। ਬਲਬੀਰ ਸਿੰਘ ਦਾ ਵਿਆਹ ਜੰਗੀ ਹੋਣ ਤੋਂ ਬਾਅਦ ਹੋਇਆ ਸੀ ਤੇ ਉਹਨਾਂ ਦੀ ਸਿੰਘਣੀ ਨੇ ਸਭ ਕੁਝ ਪ੍ਰਵਾਨ ਕਰਕੇ ਵਿਆਹ ਕੀਤਾ। ਆਪਣੀ ਸਿੰਘਣੀ ਦਾ ਬਲਬੀਰ ਸਿੰਘ ਨੂੰ ਬਹੁਤ ਆਸਰਾ ਸੀ ਤੇ ਬਹੁਤ ਮਜ਼ਬੂਤ ਇਰਾਦੇ ਵਾਲੀ ਸਿੰਘਣੀ ਸੀ ਉਹ। ਉਹਨਾਂ ਦੇ ਇੱਕ ਬੇਟੀ ਹੋਈ, ਉਹਦਾ ਹੁਣ ਵਿਆਹ ਹੋ ਚੁੱਕਿਆ ਹੈ ਅਤੇ ਅੱਜ ਕੱਲ੍ਹ ਕੈਨੇਡਾ ਵਿੱਚ ਹੀ ਹੈ। ਉਹਨਾਂ ਦੀ ਸਿੰਘਣੀ ਵੀ ਕੈਨੇਡਾ ਵਿੱਚ ਹੈ। ਮੈਂ ਉਹਨਾਂ ਦੇ ਪਰਿਵਾਰ ਨੂੰ ਮਿਲਿਆ ਤੇ ਉਹਨਾਂ ਦੀ ਬਰਸੀ ਤੇ ਉਹਨਾਂ ਦੀ ਮਾਤਾ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਪਿਆਰ ਤੇ ਪੰਥਕ ਜਜ਼ਬਾਤ ਦੇਖ ਕੇ ਮਨ ਬਹੁਤ ਖੁਸ਼ ਹੋਇਆ। ਜਦੋਂ ਉਹਨਾਂ ਦੀ ਮਾਤਾ ਨੇ ਮੈਨੂੰ ਕਲਾਵੇਂ ਵਿੱਚ ਲਿਆ ਅਤੇ ਪਿਆਰ ਦਿੱਤਾ, ਮੈਨੂੰ ਉਹ ਸਮੇਂ ਯਾਦ ਆ ਗਏ ਜਦੋਂ ਅਠਾਰਾਂ ਵਾਲੀਆਂ ਥਾਵਾਂ ਤੇ ਮਾਵਾਂ ਇਹੋ ਜਿਹਾ ਪਿਆਰ ਦਿੰਦੀਆਂ ਹੁੰਦੀਆਂ ਸਨ ਸਾਨੂੰ। ਸਿੰਘਾਂ ਦੇ ਕਿਰਦਾਰ ਦਾ ਇੱਕ ਲੱਛਣ ਹੈ ਕਿ ਸਮਾਂ ਜਿੰਨਾ ਜ਼ਿਆਦਾ ਡਾਢਾ ਅਤੇ ਬੁਰਾ ਹੁੰਦਾ ਹੈ, ਇਹ ਉਸ ਮੁਤਾਬਕ ਹੀ ਨਿਖਰਦੇ ਅਤੇ ਆਪਣੇ ਅਸਲ ਰੌਂ ਵੱਲ ਨੂੰ ਪਰਤਦੇ ਹਨ। ਬਲਬੀਰ ਸਿੰਘ ਇਸ ਵਰਤਾਰੇ ਦਾ ਪ੍ਰਤੀਕ ਸੀ। ਬਲਬੀਰ ਸਿੰਘ ਵਿੱਚ ਰੁੱਸੇ ਹੋਏ ਨੂੰ ਨਾਲ ਤੋਰਨ ਦੀ, ਵਿਰੋਧੀਆਂ ਨੂੰ ਵੀ ਆਪਣੇ ਵੱਲ ਕਰਨ ਦੀ, ਦੁਸ਼ਮਣ ਨਾਲ ਵੀ ਸੰਵਾਦ ਰਚਾ ਲੈਣ ਦੀ ਕਲਾ ਤੇ ਸਬਰ ਸੀ। ਜਦੋਂ ਹਾਲਤਾਂ ਬਹੁਤ ਔਖੀਆਂ ਹੋ ਜਾਂਦੀਆਂ ਸਨ ਤਾਂ ਉਹਨਾਂ ਦਾ ਕਿਰਦਾਰ ਓਨਾ ਹੀ ਰੌਸ਼ਨ ਹੋ ਜਾਂਦਾ ਸੀ। ਸਾਰੀਆਂ ਔਖੀਆਂ ਹਾਲਤਾਂ ਵਿੱਚ ਉਹ ਜਥੇਬੰਦੀ ਨੂੰ ਥੰਮ੍ਹ ਵਾਂਗ ਆਸਰਾ ਦਿੰਦਾ ਸੀ। ਇਹਨਾਂ ਦੋਵਾਂ ਸਿੰਘਾਂ ਨੇ ਜਥੇਬੰਦੀ ਨੂੰ ਮਾਇਕ ਤੌਰ ਤੇ ਤਕੜਾ ਕਰਨ ਲਈ ਵੀ ਬਹੁਤ ਮਿਹਨਤ ਕੀਤੀ। ਦਸਵੰਧ ਦੀ ਪਰੰਪਰਾ ਨੂੰ ਸੁਰਜੀਤ ਕੀਤਾ ਗਿਆ ਤੇ ਸਰਕਾਰੀ ਖਜ਼ਾਨਿਆਂ ਨੂੰ ਹੱਥ ਪਾਇਆ। ਬਲਬੀਰ ਸਿੰਘ ਦੀ ਸ਼ਹਾਦਤ ਵਿੱਚ ਹੀ ਇੱਕ ਕਾਰਵਾਈ ਦੌਰਾਨ ਹੋਈ। ਜਲੰਧਰ ਇੱਕ ਕਾਂਗਰਸੀ ਲੀਡਰ ਸੀ ਬਲਬੀਰ ਖੁੱਲਰ। ਉਹ ਸੰਤਾਂ ਖਿਲਾਫ ਬਹੁਤ ਭੈੜਾ ਬੋਲਦਾ ਸੀ। ਹੁਣ ਉਸ ਨੂੰ ਪੂਰੀ ਗਾਰਦ ਮਿਲੀ ਹੋਈ ਸੀ। ਉਹਨਾਂ ਦਿਨਾਂ ਵਿੱਚ ਲਾਭ ਸਿੰਘ ਹੋਰੀਂ ਜਲੰਧਰ ਮਾਡਲ ਟਾਊਨ ਰਹਿੰਦੇ ਸਨ। ਇੱਕ ਦਿਨ ਲਾਭ ਸਿੰਘ, ਬਲਬੀਰ ਸਿੰਘ ਤੇ ਅਜੀਤਪਾਲ ਸਿੰਘ ਜਲੰਧਰ ਵਾਲੀ ਉਸ ਠਾਹਰ ਤੇ ਬੈਠੇ ਸਨ। ਕਿਸੇ ਹੋਰ ਸਿੰਘ ਨੇ ਆ ਕੇ ਦੱਸਿਆ ਕਿ ਅੱਜ ਤਾਂ ਕੰਮ ਬਹੁਤ ਸੌਖਾ ਹੈ, ਗਾਰਦ ਬਹੁਤ ਘੱਟ ਹੈ। ਉਸਨੇ ਕਿਹਾ ਕਿ ਇਹ ਦੁਸ਼ਟ ਹਾਲੇ ਜਿਉਂਦਾ ਹੈ, ਅਸੀਂ ਇਸ ਤੇ ਪਹਿਲਾਂ ਵੀ ਹਮਲਾ ਕੀਤਾ ਸੀ। ਉਸ ਤੇ ਹਮਲੇ ਦੀ ਯੋਜਨਾ ਬਣ ਗਈ, ਪਰ ਸਮਾਨ ਥੋੜ੍ਹਾ ਹੋਣ ਕਰਕੇ ਟਾਲ ਦਿੱਤਾ ਗਿਆ।
ਇਹਨਾਂ ਸਿੰਘਾਂ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ ਕਿ ਜਥੇਬੰਦੀ ਦੇ ਫੈਸਲੇ ਨੂੰ ਅਣਦੇਖਿਆ ਕਰਕੇ ਚਾਰੋਂ ਜਣੇ ਸਕੂਟਰਾਂ ਤੇ ਇੱਕ ਸਟੇਨ ਤੇ ਦੋ ਰਿਵਾਲਵਰਾਂ ਨਾਲ ਹਮਲਾ ਕਰਨ ਚਲੇ ਗਏ। ਉਹਨਾਂ ਦੇ ਜਾਣ ਤੱਕ ਅੱਗੋਂ ਗਾਰਦ ਵੱਧ ਗਈ ਜਾਂ ਉਹ ਸਿੰਘ ਨੂੰ ਹੀ ਘੱਟ ਹੋਣ ਦਾ ਭੁਲੇਖਾ ਲੱਗ ਗਿਆ। ਇਸ ਕਰਕੇ ਉੱਥੇ ਜਿਵੇਂ ਇਹਨਾਂ ਸੋਚਿਆ ਸੀ ਉਸੇ ਤਰ੍ਹਾਂ ਨਾ ਹੋ ਸਕਿਆ, ਸਗੋਂ ਹਾਲਾਤ ਉਲਟ ਹੋ ਗਏ। ਖੁੱਲਰ ਤਾਂ ਮਾਰਿਆ ਨਹੀਂ ਗਿਆ, ਪਰ ਇਹ ਸਿੰਘ ਉੱਥੇ ਬੁਰੀ ਤਰ੍ਹਾਂ ਪੁਲਿਸ ਦੇ ਘੇਰੇ ਵਿੱਚ ਆ ਗਏ। ਅਜੀਤਪਾਲ ਸਿੰਘ ਅਤੇ ਬਲਬੀਰ ਸਿੰਘ ਸਖਤ ਜ਼ਖਮੀ ਹੋ ਗਏ। ਲਾਭ ਸਿੰਘ ਵੀ ਬੜੀ ਮੁਸ਼ਕਲ ਨਾਲ ਕੋਠੀਆਂ 'ਚੋਂ ਵੜ ਕੇ ਤੁਰ ਕੇ ਨਿਕਲਿਆ। ਉਹਨਾਂ ਦੋਵਾਂ ਨੂੰ ਜਿਉਂਦਿਆਂ ਨੂੰ ਪੁਲਿਸ ਚੁੱਕ ਕੇ ਥਾਣੇ ਲੈ ਗਈ ਤੇ ਸਵਰਨ ਘੋਟਣਾ ਤੇ ਅਜੀਤ ਸੰਧੂ ਉੱਥੇ ਆ ਗਏ। ਇਹ ਜਲੰਧਰ ਵਿੱਚ ਹੀ ਤੈਨਾਤ ਸਨ। ਸੰਘਰਸ਼ ਬਾਰੇ ਪੁੱਛਣ ਲਈ ਬਹੁਤ ਤਸ਼ੱਦਦ ਕੀਤਾ ਗਿਆ, ਪਰ ਉਹ ਅਡੋਲ ਰਹੇ ਅਤੇ ਤਸ਼ੱਦਦ ਕਰਨ ਤੋਂ ਕੁਝ ਘੰਟਿਆਂ ਬਾਅਦ ਹੀ ਉਹ ਸ਼ਹਾਦਤ ਪ੍ਰਾਪਤ ਕਰ ਗਏ। ਪੁਲਿਸ ਲਈ ਇਹ ਅਚਾਨਕ ਹੋਣ ਵਾਲੀ ਬਹੁਤ ਵੱਡੀ ਪ੍ਰਾਪਤੀ ਸੀ ਤੇ ਸੰਘਰਸ਼ ਲਈ ਬਹੁਤ ਵੱਡੀ ਸੱਟ ਸੀ। ਇਹੋ ਜਿਹੀਆਂ ਹੋਰ ਵੀ ਬਹੁਤ ਘਟਨਾਵਾਂ ਹੋਈਆਂ ਜਿੱਥੇ ਸਿੰਘਾਂ ਨੇ ਕਾਹਲੀ ਕੀਤੀ ਜਾਂ ਸਾਰਿਆਂ ਦੀ ਸਲਾਹ ਨੂੰ ਅਣਦੇਖਿਆ ਕੀਤਾ ਅਤੇ ਬਿਨਾਂ ਤਿਆਰੀ ਤੋਂ ਹਮਲਾ ਕੀਤਾ ਤੇ ਫਿਰ ਵੱਡੇ ਨੁਕਸਾਨ ਹੋਏ। ਇਸੇ ਤਰ੍ਹਾਂ ਦੀ ਕਹਾਣੀ ਹੈ ਅਜੀਤਪਾਲ ਸਿੰਘ ਦੀ। ਇਹ ਸਿੰਘ ਕਹਿੰਦੇ ਵੀ ਮੈਨੂੰ ਦੋ ਵਾਰ ਮਿਲਿਆ ਸੀ। ਇਹ ਹੁਸ਼ਿਆਰਪੁਰ ਸ਼ਹਿਰ ਤੋਂ ਸੀ ਅਤੇ ਖਿਡਾਰੀ ਹੋਣ ਕਰਕੇ ਤਕੜਾ ਤੇ ਫੁਰਤੀਲਾ ਸੀ। ਇਹ ਬਲਬੀਰ ਸਿੰਘ ਦਾ ਪੱਕਾ ਦੋਸਤ ਸੀ। ਇਹ ਦੋਸਤ ਹੀ ਉਸ ਨੂੰ ਸੰਘਰਸ਼ ਵਿੱਚ ਲੈ ਆਈ ਸੀ। ਉਹ ਬਹੁਤ ਨੇਕ ਅਤੇ ਦਲੇਰ ਕਿਰਦਾਰ ਵਾਲਾ ਬੰਦਾ ਸੀ। ਜਿਵੇਂ ਬਲਬੀਰ ਸਿੰਘ ਮਨਵੀਰ ਸਿੰਘ ਨਾਲ ਇੱਕ ਜਾਨ ਹੋ ਕੇ ਕੰਮ ਕਰਦਾ ਸੀ, ਉਵੇਂ ਹੀ ਅਜੀਤਪਾਲ ਸਿੰਘ ਬਲਬੀਰ ਸਿੰਘ ਲਈ ਕਰਦਾ ਸੀ। ਜਿੰਨਾ ਚਿਰ ਦੋਵੇਂ ਇਕੱਠੇ ਰਹੇ, ਇੱਕ ਜਾਨ ਹੋ ਕੇ ਹੀ ਰਹੇ। ਹਰ ਕੰਮ ਵਿੱਚ ਹੀ ਇਕੱਠੇ ਹੁੰਦੇ ਸੀ ਤੇ ਅਖੀਰ ਸ਼ਹਾਦਤ ਵੀ ਇਕੱਠਿਆਂ ਨੇ ਦਿੱਤੀ। ਆਪਣੀ ਸ਼ਹਾਦਤ ਤੱਕ ਉਹਨਾਂ ਦੋਵਾਂ ਨੇ ਦਿਨ ਰਾਤ ਸੰਘਰਸ਼ ਲਈ ਕੰਮ ਕੀਤਾ। ਇਹ ਆਪਣੇ ਕੰਮ ਵਿੱਚ ਇੰਨੇ ਖੁੱਭੇ ਹੁੰਦੇ ਸਨ ਕਿ ਖਾਣਾ ਪੀਣਾ ਤੇ ਸੌਣਾ ਵੀ ਭੁੱਲ ਜਾਂਦੇ ਸਨ। ਇੱਕ ਵਾਰ ਬਾਬਾ ਅਜੀਤ ਸਿੰਘ ਅਤੇ ਬਾਬਾ ਧੰਨਾ ਸਿੰਘ ਨਾਲ ਜਲੰਧਰ ਵਿੱਚ ਠਾਰ ਉੱਤੇ ਮਿਲੇ ਤਾਂ ਬਾਬਾ ਧੰਨਾ ਸਿੰਘ ਨੇ ਗੰਭੀਰ ਹੋ ਕੇ ਅਜੀਤਪਾਲ ਸਿੰਘ ਨੂੰ ਕਿਹਾ ਕਿ ਤੁਸੀਂ ਆਲੇ ਦੁਆਲੇ ਦੀ ਸੁੱਧ ਵੀ ਰੱਖਿਆ ਕਰੋ, ਦਿਨ ਰਾਤ ਕੰਮ ਕਰ ਕਰਕੇ ਕਿਤੇ ਬਿਮਾਰ ਨਾ ਹੋ ਜਾਇਓ। ਉਸ ਵਕਤ ਰਬੈਰੋ ਤੇ ਹਮਲਾ ਨਹੀਂ ਸੀ ਹੋਇਆ ਤੇ ਬਾਬਾ ਧੰਨਾ ਸਿੰਘ ਹੋਰੀ ਰੂਪੋਸ਼ ਨਹੀਂ ਸੀ ਹੋਏ। ਉਹਨਾਂ ਨੇ ਕਿਹਾ ਕਿ ਮੈਨੂੰ ਹੈਰਾਨੀ ਹੈ ਕਿ ਤੁਹਾਨੂੰ ਪੁਲਿਸ ਫੜਦੀ ਕਿਉਂ ਨਹੀਂ ਹੈਗੀ, ਗਸ਼ਤ ਦੀ ਵਾਰੀ ਦੌਰਾਨ ਵੀ ਤੁਸੀਂ ਮੈਨੂੰ ਹਰ ਵਾਰ ਟੱਕਰ ਜਾਂਦੇ ਹੋ। ਬਲਬੀਰ ਸਿੰਘ ਹਰ ਵਾਰ ਵਾਂਗ ਮੁਸਕਰਾਉਂਦਾ ਰਿਹਾ ਤੇ ਅਜੀਤਪਾਲ ਸਿੰਘ ਵੀ ਚੁੱਪ ਹੀ ਰਿਹਾ। ਚਾਚਾ ਮਥੁਰਾ ਸਿੰਘ ਨੇ ਗੰਭੀਰਤਾ ਨੂੰ ਤੋੜਦਿਆਂ ਕਿਹਾ ਵੀ ਇਹ ਇੱਥੋਂ ਦੇ ਬਸ਼ਿੰਦੇ ਨਹੀਂ ਹੈ, ਇਹ ਤੁਰੇ ਫਿਰਦੇ ਸ਼ਹੀਦ ਹਨ। ਇਹਨਾਂ ਨੂੰ ਭੁੱਖ ਨਹੀਂ ਲੱਗਦੀ, ਇਹ ਥੱਕਦੇ ਵੀ ਨਹੀਂ ਹੈਗੇ ਤੇ ਇਹ ਕਿਸੇ ਹੋਰ ਨੂੰ ਦਿਸਦੇ ਵੀ ਨਹੀਂ ਹੈਗੇ। ਤੇ ਇਸ ਤਰ੍ਹਾਂ ਗੱਲ ਹਾਸੇ ਵਿੱਚ ਪੈ ਗਈ। ਉਸ ਵੇਲੇ ਦਾ ਸਮਾਂ ਐਸਾ ਸੀ ਕਿ ਕੰਮ ਕਰਨਾ ਵੀ ਸਿਮਰਨ ਵਾਂਗ ਸੀ। ਸਿਮਰਨ ਵਿੱਚ ਤੁਸੀਂ ਇੱਕ ਥਾਂ ਕੇਂਦਰਿਤ ਹੋ ਜਾਂਦੇ ਹੋ ਤੇ ਸਭ ਕੁਝ ਵਿਸਰਦਾ ਗੁਆਚਦਾ ਜਾਂਦਾ ਹੈ। ਉਸ ਸਮੇਂ ਕਈ ਸਿੰਘ ਵੀ ਐਵੇਂ ਹੀ ਹੋ ਜਾਂਦੇ ਸਨ ਜਿਨ੍ਹਾਂ ਦੀ ਮੁਕੰਮਲ ਸੁਰਤੀ ਸੰਘਰਸ਼ ਨਾਲ ਉਤਪੌਤ ਹੋ ਜਾਂਦੀ ਸੀ। ਉਹ ਤੁਰੇ ਫਿਰਦੇ ਸਦਾ ਇੱਕ ਯੋਧੇ ਵਾਂਗ ਵਿਚਰਦੇ ਸਨ। ਚਾਚੇ ਮਥੁਰਾ ਸਿੰਘ ਵੱਲੋਂ ਮਜ਼ਾਕ ਵਿੱਚ ਕਹੇ ਗਏ ਬੋਲ ਵੀ ਕਿੰਨੇ ਸੱਚ ਸਨ। ਉਹ ਸਿੰਘ ਵਾਕਿਆ ਹੀ ਜਿਉਂਦੇ ਸ਼ਹੀਦ ਸਨ। ਸੋ ਦੋਸਤੋ, ਇਹ ਸੀ ਕੁਝ ਯਾਦਾਂ ਖਾੜਕੂਵਾਦ ਵੇਲੇ ਦੀਆਂ। ਇਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।